ਵਿੰਡ ਫ੍ਰੀ ਏਸੀ ਕਹਿ ਦਿੰਦੇ ਹੈਗੇ।
ਠੀਕ ਹੈ ਜੀ।
ਤੇ ਇਹਦੇ ਵਿੱਚ ਕੀ ਹੈ, 23,000 ਮਾਈਕਰੋ ਹੋਲਸ ਨੇ ਜੀ। ਕਹਿ ਦਈਏ ਇਹਦੇ ਵਿੱਚ AI ਹੈ ਜੀ। AI ਦੇ ਵਿੱਚ ਕੀ ਹੈਗਾ ਕਿ ਤੁਸੀਂ ਆਪਦੇ ਫੋਨ ਨਾਲ ਇਹਨੂੰ ਅਟੈਚ ਕਰੋ ਕਿ ਤੁਸੀਂ ਇਹਨੂੰ ਆਪਣੇ ਬੋਲ ਕੇ ਤੁਸੀਂ ਇਹਨੂੰ ਆਪਰੇਟ ਕਰਨਾ, ਬੋਲ ਕੇ ਵੀ ਆਪਰੇਟ ਕਰ ਸਕਦੇ ਹੋ।
ਸੀਨਰੀ ਲੱਗੀ ਹੋਈ ਹੈ
ਇਹ ਸਿਨਰੀ ਕਹਿ ਲਓ ਜੀ ਤੁਸੀਂ, ਵੈਸੇ ਇਹ ਫਰੇਮ ਟੀਵੀ ਆ ਜਾਂਦਾ ਜੀ। ਸਾਰੀਆਂ 4K ਦੇ ਵਿੱਚ ਆ ਜਾਂਦੀਆਂ ਜੀ LEDs, 55 ਇੰਚ, 43 ਇੰਚ।
ਜੀ।
ਵਜਨ ਦਾ ਕੋਈ ਭਾਂਡਾ ਚੱਕਿਆ ਹੋਇਆ ਤਾਂ ਤੁਹਾਨੂੰ ਐ ਨਹੀਂ ਹੈਗਾ ਕਿ ਤੁਹਾਨੂੰ ਐ ਦੱਬ ਕੇ ਖੋਲ੍ਹਣਾ ਪਊਗਾ, ਤੁਸੀਂ ਉਰੇ ਹੱਥ ਲਾਓ ਤੇ ਉਹ ਖੁੱਲ੍ਹ ਜਾਏਗਾ। ਇਹਦੇ ਨਾਲ ਆਪਣੇ ਕੋਲੇ ਹਾਇਰ ਕੰਪਨੀ ਦਾ ਹਰ ਪ੍ਰੋਡਕਟ ਮਿਲ ਜੂਗਾ।
ਸਤਿ ਸ਼੍ਰੀ ਅਕਾਲ ਦੋਸਤੋ, Samsung ਦੇ ਐਕਸਕਲੂਸਿਵ ਸ਼ੋਰੂਮ ਦੇ ਵਿੱਚ ਪਹੁੰਚੇ ਆ, ਜਿੱਥੇ ਜਿੰਨੇ ਵੀ Samsung ਦੇ ਪ੍ਰੋਡਕਟ ਆ ਉਹ ਤੁਹਾਨੂੰ ਇੱਕੋ ਛੱਤ ਥੱਲੇ ਮਿਲ ਜਾਣੇ ਨੇ, ਜਿਨ੍ਹਾਂ ਦੀ ਕੁਆਲਿਟੀ, ਗਾਰੰਟੀ ਤੇ ਜੋ ਵੀ ਅੱਜ ਦੇ ਟਾਈਮ ਦੇ ਵਿੱਚ ਨਵਾਂ ਪ੍ਰੋਡਕਟ Samsung ਦਾ ਆਇਆ ਉਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਤੇ ਜਿਹੜੇ ਮਿੱਤਰ ਨਵਾਂ ਘਰ ਬਣਾ ਰਹੇ ਆ ਜਾਂ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਗਿਆ ਤੇ ਪ੍ਰੋਡਕਟ ਖਰੀਦਣਾ, ਤਾਂ ਇੱਕ ਵਾਰ ਇੱਥੇ ਗੇੜਾ ਜ਼ਰੂਰ ਮਾਰ ਲਿਓ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ Samsung ਦੇ ਐਕਸਕਲੂਸਿਵ ਸ਼ੋਰੂਮ ਦੀ ਲੋਕੇਸ਼ਨ ਦੱਸ ਦਈਏ।
ਸਰ ਇਹ ਹੈਗਾ ਆਪਣੇ ਮਾਨਸਾ ਜ਼ਿਲ੍ਹੇ ਦੇ ਵਿੱਚ ਹੀ, ਮਾਨਸਾ ਹੈਗਾ ਨਹਿਰੂ ਕਾਲਜ ਦੇ ਨੇੜੇ ਜੀ, ਗ੍ਰੈਂਡ ਮਾਲ ਆ ਜਾਂਦਾ ਨੇੜੇ, ਮੇਨ ਰੋਡ ਤੇ ਆ ਜਾਂਦਾ, ਮਾਨਸਾ ਬਰਨਾਲਾ ਰੋਡ ਕਹਿੰਦੇ।
ਜੀ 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 ਜੀ। ਬਾਈ ਜੇ ਗੱਲ ਕਰੀਏ Samsung ਦੇ ਕਿਹੜੇ ਕਿਹੜੇ ਪ੍ਰੋਡਕਟ ਆਪਣੇ ਕੋਲ ਜਿਹੜੇ ਮਿਲਦੇ?
Samsung ਦੀ ਜਿੰਨੀ ਰੇਂਜ ਆਉਂਦੀ ਹੈ ਜੀ, ਸਾਰੀ ਰੇਂਜ ਮਿਲੂਗੀ, ਸਾਰੇ ਮਾਡਲ ਮਿਲ ਜਾਣਗੇ।
ਠੀਕ ਹੈ ਜੀ।
ਜਿੰਨਾ ਤੁਸੀਂ ਸੁਣਿਆ ਹੋਊਗਾ, ਫੋਨ ਲੈ ਲਓ, ਲੋਗੋ ਲੱਗਿਆ, ਬਿਲਕੁਲ ਬਿਲਕੁਲ ਹੀ ਬਿਲਕੁਲ ਉਹ ਚੀਜ਼ ਮਿਲ ਜੂਗੀ।
ਮਤਲਬ ਜਿੱਥੇ ਵੀ Samsung ਦਾ ਲੋਗੋ ਲੱਗਿਆ ਦੇਖਿਆ, ਉਹ ਚੀਜ਼ ਆਪਣੇ ਛੱਤ ਥੱਲੇ ਮਿਲ ਜੂ। ਠੀਕ ਹੈ ਜੀ। ਜੀ, ਸਭ ਤੋਂ ਪਹਿਲਾਂ ਬਾਈ ਜੇ ਗੱਲ ਕਰੀਏ, ਕਿਉਂਕਿ ਗਰਮੀਆਂ ਦੀ ਰੁੱਤ ਸਟਾਰਟ ਹੋ ਗਈ, 10 ਅਪ੍ਰੈਲ ਹੋ ਗਈ, ਤੇ ਏਸੀਆਂ ਤੋਂ ਸ਼ੁਰੂਆਤ ਕਰੀ, ਏਸੀਆਂ ਦੇ ਵਿੱਚ ਕੀ ਨਵਾਂ ਲੈ ਕੇ ਆਇਆ Samsung?
ਹਾਂਜੀ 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 ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ। ਸਰ ਇਹਦੇ ਵਿੱਚ ਇੱਕ ਤਾਂ ਕਨਵਰਟੇਬਲ ਮੋਡ ਹੈ ਜੀ, 5 in 1 convertible ਹੈ, ਜਿਹਦੇ ਵਿੱਚ ਕੀ ਹੈ 1.5 ਟਨ ਵਾਲਾ ਤੁਸੀਂ 1.75 ਟਨ ਤੱਕ ਤੇ ਕਰਦੇ ਕਰਾਉਂਦੇ ਤੁਸੀਂ 1.25 ਤੇ ਪੌਣੇ ਟਨ ਤੱਕ ਥੱਲੇ ਆ ਸਕਦੇ ਹੋ।
ਜੀ ਜੀ,
ਉਹਦੇ ਨਾਲ ਕੀ ਹੈ, ਤੁਹਾਡੀ ਬਿਜਲੀ ਦੀ ਕੰਜ਼ੰਪਸ਼ਨ ਤੁਸੀਂ ਉਸੇ ਹਿਸਾਬ ਨਾਲ ਹੀ ਹੋਏਗੀ ਜੀ।
ਠੀਕ ਹੈ ਜੀ। ਮਤਲਬ ਇੱਕੋ ਏਸੀ ਨੂੰ ਆਪਾਂ 1 ਟਨ ਤੋਂ, ਜੇ 1.5 ਟਨ ਦਾ ਏਸੀ ਆ ਉਹਨੂੰ 1 ਟਨ ਤੇ ਵੀ ਲਿਆ ਸਕਦੇ ਜੀ ਬਿਜਲੀ।
1.5 ਪੌਣੇ ਟਨ ਤੱਕ ਥੱਲੇ ਆ ਸਕਦੇ ਹੋ ਜੀ ਤੇ 1.75 ਟਨ ਤੱਕ ਉੱਪਰ ਜਾ ਸਕਦੇ ਹੋ ਜੀ।
ਠੀਕ ਹੈ ਜੀ। ਮਤਲਬ ਇਹ ਜਿਹੜਾ ਇਹ ਲਿਖਿਆ ਹੋਇਆ ਵੀ 5 in 1 convertible, ਇਹ ਫੀਚਰ ਹੈ ਜੀ।
convertible ਇਹ ਚੀਜ਼ ਹੈ ਜੀ ਇਹ ਜੀ।
ਜੀ, ਉਸ ਤੋਂ ਇਲਾਵਾ ਸਰ ਜੇ ਗੱਲ ਕਰੀਏ,
ਜੇ ਉਸ ਤੋਂ ਇਲਾਵਾ ਸਰ ਆਪਾਂ ਕਹਿ ਦਈਏ ਇਹਦੇ ਵਿੱਚ AI ਹੈ ਜੀ। AI ਦੇ ਵਿੱਚ ਕੀ ਹੈਗਾ ਕਿ ਤੁਸੀਂ ਆਪਦੇ ਫੋਨ ਨਾਲ ਇਹਨੂੰ ਅਟੈਚ ਕਰੋ, ਵਾਈਫਾਈ ਤੁਸੀਂ AC ਨੂੰ ਦਿਓ ਤੇ ਉਦੋਂ ਬਾਅਦ ਤੁਸੀਂ ਜਿਵੇਂ ਆਫਿਸ ਗਏ ਹੋਏ ਹੋ, ਆਫਿਸ ਤੋਂ ਆਉਣ ਤੋਂ ਪਹਿਲਾਂ ਤੁਸੀਂ ਆਪਦਾ ਕਮਰਾ ਠੰਡਾ ਆਪਾਂ ਚਾਹੀਦਾ ਹੁੰਦਾ, ਆਪਾਂ ਨੂੰ ਹੁੰਦਾ ਯਾਰ ਕਿ ਜਾਂਦੇ ਸਾਰ ਆਪਾਂ ਕਮਰੇ ਠੰਡੇ 'ਚ ਜਾਈਏ।
ਕਹਿੰਦਾ ਬੰਦਾ ਥੱਕਿਆ ਥਕਾਇਆ ਆਉਂਦਾ ਹੱਥ ਨੇ, ਵੀ ਪਹਿਲਾਂ ਹੀ ਆਪਦਾ ਕਮਰਾ ਠੰਡਾ ਕਰ ਲਈਏ ਤਾਂ ਮੋਬਾਈਲ ਤੋਂ ਹੀ ਆਪਾਂ ਔਨ ਆਫ ਕਰ ਸਕਦੇ।
ਹਾਂਜੀ ਤੇ ਹਾਂਜੀ ਤੇ ਔਨ ਆਫ ਕਰ ਸਕਦੇ ਜੀ ਤੁਸੀਂ, ਆਉਂਦੇ ਨੂੰ ਤੁਹਾਨੂੰ ਕਮਰਾ ਪੂਰਾ ਠੰਡਾ ਮਿਲੇਗਾ ਜੀ।
ਠੀਕ ਹੈ ਜੀ। ਜਾਂ ਕਈ ਵਾਰ ਅੱਜ ਕੱਲ੍ਹ ਕੀ ਮਤਲਬ ਹਮੇਸ਼ਾ ਤੋਂ ਇੱਕ ਵਹਿਮ ਜਿਹਾ ਰਹਿੰਦਾ ਹੁੰਦਾ, ਇਹ ਆਪਾਂ ਸੋਚਦੇ ਯਾਰ ਪਰਸ ਰੱਖਤਾ ਸੀ ਕਿ ਨਾ ਉੱਥੇ, ਸੁੱਚ ਬੰਦ ਕਰਤੀ ਸੀ ਕਿ ਨਾ, ਵੀ ਜੇ ਏਸੀ ਆਪਾਂ ਨੂੰ ਫਿਕਰ ਆ ਤਾਂ ਦੇਖ ਕੇ ਆਪਾਂ ਉੱਥੋਂ ਬੰਦ ਕਰ।
ਜੀ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ, ਦੇਖ ਕੇ ਆਪਾਂ ਕਰ ਸਕਦੇ ਹਾਂ ਬਿਲਕੁਲ ਬਿਲਕੁਲ।
ਠੀਕ ਹੈ ਜੀ। ਇਹ ਵੀ ਇੱਕ ਬਿਜਲੀ।
ਇਹ ਸਾਰੇ ਸਾਰੇ ਫੀਚਰਸ ਨੇ ਜੀ। ਤੁਸੀਂ ਇਹਨੂੰ ਆਪਣੇ ਬੋਲ ਕੇ ਤੁਸੀਂ ਇਹਨੂੰ ਆਪਰੇਟ ਕਰਨਾ, ਬੋਲ ਕੇ ਵੀ ਆਪਰੇਟ ਕਰ ਸਕਦੇ ਹੋ ਜੀ ਤੁਸੀਂ ਆਪਦੇ ਸਮਾਰਟ ਥਿੰਗਸ ਐਪ ਦੇ ਥਰੂ।
ਠੀਕ ਹੈ, ਤਾਂ ਇਹ AI smart things ਆ ਗਿਆ ਜੀ।
ਹਾਂਜੀ ਹਾਂਜੀ ਹਾਂਜੀ
ਇੱਕ ਬਈ ਮੈਂ ਆਹ ਦੇਖ ਰਿਹਾ ਏਸੀ ਇੱਧਰ ਜਿਹੜੇ ਤਿੰਨੇ ਲੱਗਿਆ, ਇਹਨਾਂ ਦੇ ਵਿੱਚ ਆ ਬਰੀਕ ਬਰੀਕ ਮੋਰੀਆਂ ਨੇ।
ਜੀ। ਇਹ ਜੀ ਵਿੰਡ ਫ੍ਰੀ ਮੋਡ ਆ ਜਾਂਦਾ ਜੀ ਇਹਨਾਂ ਦਾ, ਵਿੰਡ ਫ੍ਰੀ ਏਸੀ ਕਹਿ ਦਿੰਦੇ ਹੈਗੇ।
ਠੀਕ ਹੈ ਜੀ।
ਤੇ ਇਹਦੇ ਵਿੱਚ ਕੀ ਹੈ, 23,000 ਮਾਈਕਰੋ ਹੋਲਸ ਨੇ ਜੀ।
ਠੀਕ ਹੈ ਜੀ।
ਇਹਦੇ ਵਿੱਚ ਤੁਸੀਂ ਜਿਵੇਂ ਹੁਣ ਆਪਾਂ ਨੂੰ ਪਲੇਜ਼ੈਂਟ ਉਹ ਚਾਹੀਦੀ ਹੁੰਦੀ ਹੈ, ਕੂਲਿੰਗ ਚਾਹੀਦੀ ਹੈ, ਤਾਂ ਇਹਦੇ ਵਿੱਚ ਆਪਾਂ ਨੂੰ ਫਲੈਪ ਖੁੱਲ੍ਹ ਕੇ ਆਪਾਂ ਨੂੰ ਬਾਰ-ਬਾਰ ਕੂਲਿੰਗ ਉਹ ਨਹੀਂ ਕਰਨੀ ਪੈਂਦੀ, ਮਤਲਬ ਆਉਂਦੀ ਗੀ ਸਿੱਧੀ, ਕਿ ਇਹ ਨਹੀਂ ਹੈ ਕਿ ਬੰਦ ਕਰ ਲਿਆ ਚਲਾ ਲਿਆ, ਬੰਦ ਕਰ ਲਿਆ ਚਲਾ ਲਿਆ ਜੀ। ਸਿੱਧਾ ਆਪਾਂ ਬਸ ਇਹਦੇ ਵਿੱਚੋਂ ਮੋਰੀਆਂ 'ਚੋਂ ਹਵਾ ਆਉਣ ਲੱਗ ਜੂਗੀ।
ਉਹਨਾਂ ਦਾ ਕਮਰਾ ਠੰਡਾ ਹੋ ਜਾਊਗਾ ਜੀ।
ਠੀਕ ਹੈ ਜੀ,
ਆਪਾਂ ਨੂੰ ਇਹ ਨਹੀਂ ਲੱਗੂਗਾ ਕਿ ਯਾਰ ਹਵਾ ਜੀ ਵੱਜੀ ਜਾਂਦੀ ਆ, ਆਪਣੇ ਐਂ ਹੋਈ ਜਾਂਦਾ ਹੈ ਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਪਹਿਲਾਂ ਤਾਂ ਕਹਿੰਦੇ ਕਮਰਾ ਠੰਡਾ ਕਰ ਲਿਆ ਤੇ ਹੁਣ ਕਮਰੇ ਦੇ ਵਿੱਚ ਕਹਿੰਦੇ ਠੰਡ ਦੇ ਵਿੱਚ ਬੈਠ ਕੇ ਦੇਖਣ ਨੂੰ ਹੁਣ ਬਈ LED ਵਾਲੇ ਪਾਸੇ ਆ ਜੀ।
ਹਾਂਜੀ ਜੀ, ਬਿਲਕੁਲ।
ਇਹਦੇ ਵਿੱਚ ਕੀ ਕੀ ਹੁਣ ਨਵੀਂ ਕਨਸੈਪਟ ਆਏ ਨੇ ਜੀ?
ਇਹਦੇ ਵਿੱਚ ਵੀਰ ਜੀ ਆਪਣੇ ਕੋਲੇ ਸਾਰੀ ਰੇਂਜ ਮਿਲ ਜੂਗੀ LED ਦੀ, ਛੋਟੀ ਤੋਂ ਲੈ ਕੇ ਵੱਡੀ ਤੱਕ ਜਿੰਨੀਆਂ ਹੈਗੀਆਂ ਸਾਰੀਆਂ ਮਿਲ ਜਾਣਗੀਆਂ ਜੀ।
ਜੀ ਜੀ, ਠੀਕ ਹੈ ਜੀ। ਜੀ,
LEDs ਦੇ ਸਾਰੇ ਮਾਡਲਸ ਮਿਲ ਜਾਣਗੇ ਜੀ।
ਇਹ ਬਈ ਸਿੰਦਰੀ ਲੱਗੀ ਹੋਈ ਹੈ।
ਜਿਵੇਂ ਇਹ ਸਿਨਰੀ ਕਹਿ ਲਓ ਜੀ ਤੁਸੀਂ, ਵੈਸੇ ਫਰੇਮ TV ਆ ਜਾਂਦਾ ਜੀ ਇਹਨਾਂ ਦਾ, ਮੈਟ ਫਿਨਿਸ਼ ਦੇ ਵਿੱਚ ਆ ਜਾਂਦਾ ਜੀ ਇਹ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਲਓ ਵੀ ਦੋਸਤੋ,
ਤੇ ਇਹਦੇ ਵਿੱਚ ਫੀਚਰਸ QLED ਦੀ ਇਹਦੀ ਡਿਸਪਲੇ ਆ ਜਾਂਦੀ ਹੈ ਜੀ।
ਮੈਨੂੰ ਲੱਗਦਾ ਇਹ ਤਾਂ ਹਨਾ ਬਾਈ ਜਿਹਦੇ ਕਹਿੰਦੇ ਘਰੇ ਚੋਰੀ ਵਾਲੀ ਹੁੰਦੀ ਹੈ, ਇਹ ਲਵਾ ਦੇ।
ਹਾਂਜੀ ਹਾਂਜੀ, ਬਿਲਕੁਲ।
ਜਦੋਂ ਘਰੇ ਹੈ ਹੀ ਨਹੀਂ ਤਾਂ ਅਗਲਾ ਕੋਈ ਸਿੰਦਰੀ ਇਹਦਾ ਕੀ ਚੋਰੀ ਕਰਨਾ ਗਾ, ਵੀ LED ਦੀ ਚੋਰੀ ਨਹੀਂ ਕਰਨੀ ਯਾਰ।
ਅਗਲਾ ਸਿਨਰੀ ਸਿਨਰੀ, ਬਿਲਕੁਲ ਹੀ ਬਿਲਕੁਲ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਠੀਕ ਹੈ ਜੀ, ਬੜਾ ਇਹ 'ਚ ਕੋਈ ਵੀ ਫੋਟੋ ਚਾਹੇ ਆਪਾਂ ਆਪਣੇ ਪਰਿਵਾਰ ਦੀ ਫੋਟੋ ਲਾ ਲਈਏ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਲਾ ਸਕਦੇ ਹੋ ਜੀ।
ਕਿਆ ਬਾਤ ਹੈ ਜੀ। ਬਈ ਇਸ ਤੋਂ ਇਲਾਵਾ ਅੱਗੇ ਆ ਗਏ ਜੀ।
ਤੇ ਇਸ ਤੋਂ ਬਾਅਦ ਜੀ ਆਹ ਸਾਰੀਆਂ 4K ਦੇ ਵਿੱਚ ਆ ਜਾਂਦੀਆਂ ਜੀ LEDs, 55 ਇੰਚ, 43 ਇੰਚ, ਜੇ ਤੁਸੀਂ 32 ਇੰਚ ਲੈਣੀ ਹੈ ਤਾਂ 32 ਇੰਚ ਵੀ ਮਿਲ ਜੂ ਜੀ।
ਜੀ, ਠੀਕ ਹੈ ਜੀ।
ਜੀ
ਜੀ ਤੇ ਹਾਂਜੀ ਸਰ, ਜੇ ਗੱਲ ਕਰੀਏ ਨਾ LED ਤੋਂ ਬਾਅਦ ਇੱਧਰ ਫਰਿੱਜ ਆ ਜਾਂਦੇ ਨੇ ਤੇ ਇੱਧਰ ਵਾਸ਼ਿੰਗ ਮਸ਼ੀਨ ਆ ਜਾਂਦੀ ਹੈ।
ਹਾਂਜੀ ਸਰ। ਹਾਂਜੀ, ਆਪਣੇ ਕੋਲ ਸਰ ਸਾਰੀ ਰੇਂਜ ਮਿਲੂਗੀ ਜੀ, ਫਰਿੱਜਾਂ ਦੀ ਵੀ, ਵਾਸ਼ਿੰਗ ਮਸ਼ੀਨਾਂ ਦੀ ਵੀ। ਜਿਵੇਂ ਆਪਾਂ ਕਹਿ ਦਈਏ ਕਿ ਛੋਟੇ ਤੋਂ ਲੈ ਕੇ ਸਿੰਗਲ ਡੋਰ ਤੋਂ ਲੈ ਕੇ ਇਹ side by side French door ਤੱਕ ਆਪਣੇ ਕੋਲੇ ਫਰਿੱਜ ਮਿਲ ਜਾਣਗੇ ਜੀ।
ਠੀਕ ਹੈ ਜੀ। ਜੀ, ਠੀਕ ਹੈ ਜੀ।
ਤੇ ਵਾਸ਼ਿੰਗ ਮਸ਼ੀਨ ਦੀ ਕਹਿ ਦਈਏ ਸੈਮੀ ਤੋਂ ਲੈ ਕੇ ਜੀ ਆਟੋਮੈਟਿਕ ਫਰੰਟ ਲੋਡ ਤੇ ਟੌਪ ਲੋਡ ਸਾਰੀਆਂ ਮਿਲ ਜਾਣਗੀਆਂ ਜੀ।
ਠੀਕ ਹੈ ਜੀ।
ਤੁਸੀਂ ਫਰਿੱਜਾਂ ਹੀ ਦੇਖ ਸਕਦੇ ਹੋ, ਕੱਲੀ ਕੱਲੀ ਕੱਲਾ ਕੱਲਾ ਫਰਿੱਜ ਲੱਗਿਆ ਹੋਇਆ, ਸਾਰੀ ਰੇਂਜ ਲੱਗੀ ਹੋਈ ਹੈ ਜੀ ਇਹਦੇ ਵਿੱਚ।
ਮਤਲਬ ਫਰਿੱਜ ਤਾਂ ਬਈ ਹਨਾ ਬਹੁਤ ਵੱਡੇ ਵੱਡੇ ਫਰਿੱਜ ਆ ਗਏ ਹਨਾ, ਚਾਹੇ ਤੁਸੀਂ ਕੋਈ ਮਰਜ਼ੀ ਚੀਜ਼ ਰੱਖ ਕੇ।
ਜੀ ਬਿਲਕੁਲ ਹੀ ਬਿਲਕੁਲ। ਹੁਣ ਤਾਂ ਕੁਛ ਮਰਜ਼ੀ ਚਾਹੇ ਆਪ ਅੰਦਰ, ਉਹ ਗੱਲ ਹੈ ਜੀ ਕਿ ਅੰਦਰ ਵੜ ਕੇ ਬਹਿ ਜਾਓ ਤੇ ਉਹ।
ਆਹ ਕਰਸਡ ਆਈਸ ਵਾਲੇ।
ਹਾਂਜੀ, ਕਰਸ਼ਡ ਆਈਸ ਮਿਲ ਜੂ ਇਹਦੇ ਵਿੱਚ ਜੀ ਆਪਾਂ ਨੂੰ, ਆਈਸ ਕਿਊਬਸ ਮਿਲ ਜਾਣਗੇ, ਵਾਟਰ ਮਿਲ ਜੂਗਾ ਜੀ, ਸਾਰਾ ਕੁਝ ਮਿਲ ਜਾਏਗਾ ਜੀ।
ਠੀਕ ਹੈ ਜੀ। ਇਹ ਬਈ ਆਟੋ ਡੋਰ ਹੈ ਇਹ?
ਹਾਂਜੀ ਹਾਂਜੀ, ਇਹ ਆਪਣਾ ਸੈਂਸਰ ਵਾਲਾ ਆ ਜਾਂਦਾ ਜੀ। ਇਹਦੇ ਹੱਥ ਰੱਖੋਗੇ ਤੁਸੀਂ, ਜਿਵੇਂ ਆਪਾਂ ਕੋਈ ਭਾਰੀ ਵਜਨ ਦਾ ਕੋਈ ਭਾਂਡਾ ਚੱਕਿਆ ਹੋਇਆ, ਤਾਂ ਤੁਹਾਨੂੰ ਐ ਨਹੀਂ ਹੈਗਾ ਕਿ ਤੁਹਾਨੂੰ ਐ ਦੱਬ ਕੇ ਖੋਲ੍ਹਣਾ ਪਊਗਾ, ਤੁਸੀਂ ਉਹਦੇ ਹੱਥ ਲਾਓ ਤੇ ਉਹ ਖੁੱਲ੍ਹ ਜਾਏਗਾ ਜੀ।
ਠੀਕ ਹੈ ਜੀ, ਬਸ। ਠੀਕ ਹੈ ਜੀ, ਕਿਆ ਬਾਤ ਹੈ ਜੀ। ਤੇ ਇਸ ਤੋਂ ਬਾਅਦ ਬਾਈ ਜੀ ਇੱਕ ਇਹ ਵੀ ਤੁਸੀਂ ਪਿਛਲੀ ਵਾਰ ਵੀ ਦਿਖਾਇਆ ਸੀ, ਇਹ ਵੀ ਬਹੁਤ ਹਨਾ ਟ੍ਰੈਂਡਿੰਗ ਦੇ ਵਿੱਚ ਹੈ ਜੀ।
ਜੀ ਹਾਂਜੀ ਹਾਂਜੀ, ਇਹਦੇ ਵਿੱਚ ਕੀ ਹੈ ਜੀ, ਆ ਜਿਵੇਂ ਆਪਣਾ ਫਰਿੱਜ ਆ ਜਾਂਦਾ, ਫਰਿੱਜ ਦੇ ਵਿੱਚੋਂ ਸਾਰੀ ਕੂਲਿੰਗ ਲੂਜ਼ ਕਰਨ ਨਾਲੋਂ ਇਹ ਹੈ ਕਿ ਤੁਸੀਂ ਉਰੋਂ ਸਿੱਧਾ ਆਪਣਾ ਮਤਲਬ ਖੋਲ੍ਹ ਕੇ ਉਰੋਂ ਪਾਣੀ ਦੀ ਬੋਟਲ ਲੈ ਸਕਦੇ ਹੋ, ਸਾਰਾ ਕੂਲਿੰਗ ਨਹੀਂ ਲੂਜ਼ ਹੁੰਦੀ ਉਹ ਨਾਲ।
ਮਤਲਬ ਜਿਹੜੀ ਚੀਜ਼ ਆਪਾਂ ਜ਼ਿਆਦਾਤਰ ਵਰਤਣੀ ਆ ਉਹ ਇੱਥੇ ਰੱਖ ਦਿਓ।
ਵਰਤਣੀ ਹੈ ਉਹ ਇੱਥੇ ਰੱਖ ਲਓ ਜੀ। ਜੀ ਬਿਲਕੁਲ।
ਠੀਕ ਹੈ ਜੀ, ਸਾਰੇ ਦੂਜੇ ਫਰਿੱਜ ਦੀ ਕੂਲਿੰਗ ਨਹੀਂ ਹੋਊਗੀ।
ਤੇ ਹਾਂਜੀ ਹਾਂਜੀ,
ਜਿਵੇਂ ਖਾਸ ਕਰਕੇ ਆਪਾਂ ਪਾਣੀ ਯੂਜ਼ ਕਰਨਾ ਹੁੰਦਾ ਦਿਨ 'ਚ, ਜਾਂ ਕੋਈ ਚੀਜ਼ ਆਪਾਂ ਸੁਬਾਹ ਕੱਟ ਕੇ ਰੱਖਤੀ ਉਹ ਇੱਥੇ ਰੱਖ ਦਿਓ, ਜਦੋਂ ਮਰਜ਼ੀ ਕੱਢ ਲਓ।
ਪਾਣੀ, ਹਾਂਜੀ ਹਾਂਜੀ, ਬਿਲਕੁਲ ਵੀ ਇੱਥੇ ਰੱਖ ਲਈ ਜੀ, ਜਦੋਂ ਮਰਜ਼ੀ ਕੱਢ ਕੇ ਉਹ ਕਰ ਲਓ, ਯੂਜ਼ ਕਰ ਲਓ।
ਇਹ ਵੀ ਇੱਕ ਬਹੁਤ ਵਧੀਆ ਫੀਚਰ ਹੈ ਨਾ ਬਾਈ ਜੀ।
ਬਿਲਕੁਲ ਜੀ ਬਿਲਕੁਲ।
ਤੇ ਇੱਧਰ ਸਾਰੀਆਂ ਵਾਸ਼ਿੰਗ ਮਸ਼ੀਨ ਆ ਗਈਆਂ।
ਇਹ ਵਾਸ਼ਿੰਗ ਮਸ਼ੀਨਾਂ ਆ ਗਈਆਂ ਜੀ ਸਾਰੀਆਂ, ਮਾਈਕ੍ਰੋਵੇਵ ਮਿਲ ਜਾਣਗੇ ਜੀ, ਮੋਬਾਈਲ ਫੋਨਸ ਮਿਲ ਜਾਣਗੇ ਆਪਣੇ ਕੋਲੇ ਸਾਰੇ ਜੀ।
ਤੇ ਬਾਈ ਠੀਕ ਹੈ ਜੀ, ਫੋਨ ਦੇ ਵਿੱਚ ਵੀ ਦੱਸ ਦਈਏ ਬਾਈ ਹੁਣ Samsung ਦਾ ਕੀ ਨਵਾਂ ਜਿਹੜਾ ਅੱਜ ਕੱਲ੍ਹ ਚੱਲ ਰਿਹਾ?
ਜੀ ਅੱਜ ਕੱਲ੍ਹ ਵੀਰ ਜੀ ਇਹਨਾਂ ਦੇ ਹੁਣ ਨਵੀਂ ਸੀਰੀਜ਼ A series ਦੇ ਫੋਨ ਆਏ ਨੇ, A36, A56 ਆਏ ਨੇ ਜੀ।
ਠੀਕ ਹੈ ਜੀ।
ਤੇ ਬਾਕੀ S series ਆਈ ਹੈ ਇਹਨਾਂ ਦੀ ਜੀ, S series ਦੇ ਵਿੱਚ S25 Ultra ਆਇਆ ਜੀ ਤੇ Z Fold 6 ਚੱਲ ਰਿਹਾ ਹੁਣ ਬਿਲਕੁਲ ਲੇਟੈਸਟ ਜੀ।
ਠੀਕ ਹੈ ਜੀ। ਕੋਈ ਵੀ ਪ੍ਰੋਡਕਟ ਲੈਂਦੇ ਆ ਬਾਈ, ਜਿਵੇਂ ਆਪਣੇ ਕੋਲੇ ਇਸ ਟਾਈਮ ਕੈਸ਼ ਨਹੀਂ ਹੈਗਾ ਤਾਂ ਉਹ ਕ੍ਰੈਡਿਟ ਕਾਰਡ।
ਜੀ ਜੀ, ਕ੍ਰੈਡਿਟ ਕਾਰਡ ਤੇ ਮਿਲ ਜਾਣਗੇ ਜੀ ਸਾਰੇ, ਜਿਵੇਂ ਤੁਹਾਨੂੰ ਸੌਖਾ ਲੱਗਦਾ ਜੀ ਉਹ ਵਾਲੇ ਆਪਣਾ ਪੇਮੈਂਟ ਆਪਣੇ ਕੋਲ ਮੈਥਡ ਹੈਗੇ ਸਾਰੇ।
ਠੀਕ ਹੈ ਜੀ।
ਠੀਕ ਹੈ ਜੀ।
ਜਿਹੜਾ ਤੁਹਾਨੂੰ ਸੌਖਾ ਲੱਗੇ।
ਜੀ ਬਾਈ, ਜੇ ਗੱਲ ਕਰੀਏ ਨਾ Samsung ਦੇ ਪ੍ਰੋਡਕਟ ਸਾਰੇ ਹੋ ਹੀ ਗਏ, ਇਸ ਤੋਂ ਇਲਾਵਾ ਹੋਰ ਬ੍ਰਾਂਡ ਦਾ ਵੀ ਆਪਣੇ ਕੋਲ ਪ੍ਰੋਡਕਟ ਮਿਲ ਜਾਂਦਾ?
ਏਸੀ ਵਗੈਰਾ। ਹਾਂਜੀ। ਹਾਂਜੀ, ਆਪਣੀ ਦੂਜੀ ਫਰਮ ਦੇ ਵਿੱਚ ਆਪਣਾ ਮਿਲ ਜਾਏਗਾ ਤੁਹਾਨੂੰ।
ਠੀਕ ਹੈ ਜੀ।
ਆਪਾਂ ਏਸੀ ਮਿਲ ਜਾਣਗੇ, ਡਿਸਪੈਂਸਰ ਹੈ, ਡੀਪ ਫਰਿੱਜ ਵਗੈਰਾ, ਸਾਰਾ ਕੁਝ ਮਿਲ ਜਾਏਗਾ, ਮਤਲਬ ਜੇ ਆਪਾਂ ਕੋਈ ਹਾਂਜੀ ਹਾਂਜੀ ਹਾਂਜੀ, ਬਿਲਕੁਲ ਆ ਜੀ।
ਠੀਕ ਹੈ, ਦਿਖਾਈਏ ਜੀ ਬਾਈ ਫਿਰ ਉੱਧਰ ਜਾ ਕੇ। ਹਾਂਜੀ ਬਾਈ, ਜੇ ਗੱਲ ਕਰੀਏ ਇੱਧਰ ਕਿਹੜੇ ਕਿਹੜੇ ਬ੍ਰਾਂਡ ਦੇ ਏਸੀ ਆਪਾਂ ਨੂੰ ਹੋਰ ਮਿਲ ਜਾਣਗੇ ਜੀ?
ਹਾਂਜੀ ਹਾਂਜੀ ਸਰ। ਸਰ, ਆਪਣੇ ਕੋਲੇ ਆਲਮੋਸਟ ਸਾਰੇ ਬ੍ਰਾਂਡ ਦੇ ਏਸੀ ਮਿਲ ਜਾਣਗੇ ਜੀ। ਹਾਇਰ ਆ ਗਿਆ, ਡਾਈਕਨ ਆ ਗਿਆ, ਲੋਇਡ ਵਗੈਰਾ ਆ ਗਿਆ, ਮਿਟਸੂਬਿਸ਼ੀ ਹੈਵੀ ਡਿਊਟੀ ਆ ਗਈ ਜੀ।
ਠੀਕ ਹੈ ਜੀ। ਜੀ ਜੀ
ਬਾਕੀ ਹੋਰ ਜੇ ਕੋਈ ਰਿਕੁਆਇਰਮੈਂਟ ਦੇ ਕੋਈ ਉਹ ਮਿਲ ਜਾਣਗੇ ਜੀ।
ਠੀਕ ਹੈ ਜੀ। ਬਾਈ ਜੇ ਗੱਲ ਕਰੀਏ ਹੁਣ ਸਾਰੇ ਤਰ੍ਹਾਂ ਦੇ, ਚਲੋ Samsung ਦੇ ਤੁਸੀਂ ਆਥੋਰਾਈਜ਼ਡ ਡੀਲਰ ਹੀ ਆ ਗਏ, ਉਸ ਤੋਂ ਇਲਾਵਾ ਕੋਈ ਵੀ ਆਪਾਂ ਏਸੀ ਲੈਂਦੇ ਆ, ਇਹਦੇ ਵੀ ਕਿਸ਼ਤਾਂ ਦਾ ਸਾਰਾ ਸਿਸਟਮ ਹੋਊਗਾ?
ਜੀ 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 ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਸਰ, ਸਾਰਾ ਕਿਸ਼ਤਾਂ ਵਾਲਾ ਸਿਸਟਮ ਹੋਊਗਾ ਜੀ ਇਹਨਾਂ 'ਤੇ ਵੀ। ਇਹ ਜਿਵੇਂ ਹਾਇਰ ਦੀ ਕਹਿ ਲਓ ਕਿ 1994 ਰੁਪਏ ਦੀ ਮਿਨੀਮਮ ਕਿਸ਼ਤ ਚੱਲਦੀ ਹੈਗੀ, ਉਹਦੇ 'ਤੇ ਵੀ ਮਿਲ ਜੂਗਾ ਆਪਾਂ ਨੂੰ।
ਠੀਕ ਹੈ ਜੀ। ਤੇ ਫਿਟਿੰਗ ਵਗੈਰਾ ਦਾ ਕੀ ਰਹਿੰਦਾ ਬਾਈ ਸੇਮ?
ਸਰ, ਫਿਟਿੰਗ ਸਾਰਿਆਂ ਦੀ ਤੁਹਾਨੂੰ ਇਹਨਾਂ ਦੀ ਸਾਰਿਆਂ ਦੀ ਏਸੀਆਂ ਦੀ ਫ੍ਰੀ ਆਫ ਕਾਸਟ ਮਿਲੂਗੀ।
ਠੀਕ, ਕਿਸੇ ਦੇ ਕੋਈ ਚਾਰਜਸ ਨਹੀਂ?
ਹਾਂਜੀ, ਕਿਸੇ ਦਾ ਕੋਈ ਚਾਰਜ ਨਹੀਂ ਫਿਟਿੰਗ ਦਾ ਜੀ।
ਮਤਲਬ ਉਹ ਜੇ ਜ਼ਿਆਦਾਤਰ ਗੱਲ ਕਰੀਏ ਬ੍ਰਾਂਡ ਮਤਲਬ ਲੈਂਦੇ ਖਰਚਾ ਬਈ ਉਹਦਾ ਫਿਟਿੰਗ ਦਾ?
ਹਾਂਜੀ ਹਾਂਜੀ, ਫਿਟਿੰਗ ਦਾ ਖਰਚਾ ਚੱਲਦਾ ਹੀ ਹੈ ਜੀ। ਅੱਜ ਦੇ ਟਾਈਮ ਦੇ ਵਿੱਚ 1000 1500 ਰੁਪਏ ਮਿਨੀਮਮ ਖਰਚਾ ਹੈਗਾ ਹੀ ਹੈ ਜੀ ਇਕੱਲਾ ਫਿਟਿੰਗ ਦਾ ਜੀ।
ਠੀਕ ਹੈ ਜੀ। ਆਪਣਾ ਸਾਰਾ ਕੁਝ ਬਸ ਬੰਦੇ ਨੇ ਇਕੱਲਾ ਕੋਰੀਅਰ ਮਤਲਬ ਖਰਚਾ ਦੇਣਾ, ਲੈ ਕੇ ਜਾਣ ਦਾ, ਚਾਹੇ ਗੱਡੀ ਧਰ ਕੇ ਲੈ ਜਾ ਆਪਦੀ।
ਹਾਂਜੀ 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 ਹਾਂਜੀ, ਬਿਲਕੁਲ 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 ਹੀ ਬਿਲਕੁਲ, ਕਿਵੇਂ ਮਰਜ਼ੀ ਲੈ ਜਾਣੀ, ਉਹ ਕੋਈ ਚੱਕਰ ਨਹੀਂ ਗਾ ਜੀ।
ਠੀਕ ਹੈ ਬਾਈ ਜੀ।
ਅਤੇ ਬਾਕੀ ਆਪਣੇ ਕੋਲੇ ਤੁਸੀਂ ਜਿਵੇਂ ਕਹਿ ਲਓ ਕਿ ਡੀਪ ਫਰਿੱਜ ਵਗੈਰਾ ਜੀ, ਚਿਮਨੀਆਂ ਹੋ ਗਈਆਂ ਅਤੇ ਡਿਸਪੈਂਸਰ ਵਗੈਰਾ ਸਾਰਾ ਕੁਝ ਮਿਲ ਜਾਏਗਾ ਜੀ।
ਜੀ ਜੀ ਠੀਕ ਹੈ ਜੀ। ਆਹ ਵੀ ਇੱਕ ਬਹੁਤ ਜਿਹੜੀ ਸਮੇਂ ਦੀ ਡਿਮਾਂਡ ਅੱਜ ਦੇ ਟਾਈਮ ਦੇ ਵਿੱਚ, ਨਾਰਮਲ ਤੇ ਕੋਲਡ ਵਾਰ, ਗਰਮੀਆਂ ਦੇ ਵੀ ਚਲੋ ਹੌਟ।
ਹਾਂਜੀ ਹਾਂਜੀ, ਅੱਜ ਦੇ ਟਾਈਮ ਦੇ ਵਿੱਚ ਬਿਲਕੁਲ ਬਿਲਕੁਲ ਹੀ ਬਿਲਕੁਲ। ਇਹ ਕਮਰਸ਼ੀਅਲੀ ਵੀ ਅਤੇ ਘਰਾਂ ਦੇ ਵਿੱਚ ਵੀ ਅੱਜ ਕੱਲ੍ਹ ਇਹ ਸਿਸਟਮ ਚੱਲ ਪਿਆ ਜੀ।
ਠੀਕ ਹੈ ਜੀ। ਤੇ ਲਓ ਵੀ ਮਿੱਤਰੋ, ਸਾਰੇ ਪ੍ਰੋਡਕਟ ਬਾਈ ਹੋਰਾਂ ਕੋਲ ਹੈਗੇ ਨੇ, ਇੱਕ ਵਾਰ ਗੇੜਾ ਮਾਰ ਲਿਓ। ਮਾਨਸਾ ਨਹਿਰੂ ਕਾਲਜ ਦੇ ਬਿਲਕੁਲ ਸਾਹਮਣੇ, ਜਸ ਮੋਟਰ ਦੇ ਬਿਲਕੁਲ ਸਾਹਮਣੇ ਬਾਈ ਉਹਨਾਂ Samsung ਦਾ ਐਕਸਕਲੂਸਿਵ ਸ਼ੋਰੂਮ ਆ।
ਜੀ।
ਨੰਬਰ ਮੈਂ ਸਕਰੀਨ ਦੇ ਉੱਪਰ ਦਿੱਤੇ ਹੋਏ ਆ। ਧੰਨਵਾਦ ਦੋਸਤੋ।
ਧੰਨਵਾਦ।